ਦੋਸਤੋ, ਲੰਘੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਵੀ ਯੂਕੇ ਦੇ ਅੰਦਰ ਜਿੱਦਾਂ ਲੇਬਰ ਸਰਕਾਰ ਬਣੀ ਹੈ ਨਾ, ਵੀ ਇਹਨਾਂ ਨੇ ਸਖਤ ਫੈਸਲੇ ਕੀਤੇ ਆ, ਇਸੇ ਤਰੀਕੇ ਨਾਲ ਪੰਜਾਬ ਦੀ ਮਾਨ ਸਰਕਾਰ ਨੂੰ ਵੀ ਸਖਤ ਫੈਸਲੇ ਕਰਨ ਦੀ ਜ਼ਰੂਰਤ ਆ, ਜਾਂ ਐਟਲੀਸਟ ਇਦਾਂ ਦੇ ਫੈਸਲੇ ਕਰਨੇ ਚਾਹੀਦੇ ਆ ਜਿਹੜੇ ਕਿ ਚਾਹੇ ਉਹਨਾਂ ਨੂੰ ਲੱਗੇ ਕਿ ਗੈਰ ਮਕਬੂਲ ਹੋ ਸਕਦੇ ਆ ਲੋਕਾਂ ਦੇ ਵਿੱਚ, ਪਰ ਜੇਕਰ ਉਹ ਫੈਸਲੇ ਪੰਜਾਬ ਦੇ ਆਉਣ ਵਾਲੇ ਮੁਸਤਕਬਲ ਦੇ ਲਈ, ਪੰਜਾਬ ਦੇ ਫਿਊਚਰ ਦੇ ਲਈ ਚੰਗੇ ਹੋ ਸਕਦੇ ਆ, ਤੇ ਇਹਨਾਂ ਨੂੰ ਉਹ ਫੈਸਲੇ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਵੀ ਖਾਸ ਕਰਕੇ ਜਿਸ ਤਰੀਕੇ ਦੀ ਆਰਥਿਕ ਹਾਲਤ ਆ, ਹਾਲਾਂਕਿ ਆਮ ਤੌਰ ਤੇ ਪਹਿਲਾਂ ਪੰਜਾਬ ਦੇ ਨਾਲ ਜਿਹੜੇ ਸੰਬੰਧਿਤ ਖਜ਼ਾਨਾ ਮੰਤਰੀ ਸੀ, ਲੰਬਾ ਸਮਾਂ ਮਨਪ੍ਰੀਤ ਬਾਦਲ ਰਹੇ ਨੇ, ਜਿਨ੍ਹਾਂ ਨੂੰ ਕਿ ਅਸੀਂ ਪਿਆਰ ਨਾਲ ਖਾਲੀ ਖਜ਼ਾਨਾ ਮੰਤਰੀ ਵੀ ਕਹਿ ਦਿੰਦੇ ਸੀ ਪੰਜਾਬ ਦੇ ਲੋਕ, ਵੀ ਉਹ ਤਾਂ ਇਹੀ ਕਹਿੰਦੇ ਰਹੇ ਕਿ ਖਜ਼ਾਨਾ ਖਾਲੀ ਹੈ। ਪਰ ਇਸ ਵਾਰ ਜਿਹੜਾ ਚੀਮਾ ਸਾਹਿਬ ਆਏ ਜਾਂ ਮਾਨ ਸਰਕਾਰ ਜਿਹੜੀ ਆਈ, ਵੀ ਇਹਨਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਰਿਹਾ ਵੀ ਸਾਰਾ ਕੁਝ ਠੀਕ ਹੈ ਜੀ, ਅਸੀਂ ਕਰ ਲੈਣਾ। ਇਹ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਹੀ ਇੱਦਾਂ ਕਹਿੰਦੇ ਰਹੇ ਤੇ ਹੁਣ ਵੀ ਇਹਨਾਂ ਨੇ ਬਾਅਦ ਵਿੱਚ ਵੀ ਕਿਹਾ ਵੀ ਅਸੀਂ ਕਰ ਲੈਣਾ ਸਾਰਾ ਕੁਝ। ਪਰ ਪੰਜਾਬ ਦੀ ਆਰਥਿਕ ਹਾਲਾਤ ਕਿੱਦਾਂ ਦੇ ਨੇ, ਇਹਦੇ ਬਾਬਤ ਇਹਨਾਂ ਨੇ ਕੱਲ੍ਹ ਖੁਦ ਹੀ ਕਹਿ ਲਓ ਕਿ ਇੱਕ ਤਰੀਕੇ ਦਾ ਜਿਹੜਾ ਖੁਲਾਸਾ ਕੀਤਾ, ਜਦੋਂ ਇਹਨਾਂ ਨੇ ਪੰਜਾਬ ਨੇ ਜਿਹੜਾ ਕੇਂਦਰ ਸਰਕਾਰ ਨੂੰ ਕਿਹਾ ਕਿ ਸਾਡੇ ਜਿਹੜੇ ਕਰਜ਼ੇ ਦੀ ਹੱਦ ਵਧਾਓ। ਸੋ ਉਹ ਇਹੀ ਆਪਾਂ ਗੱਲ ਉਸ ਦਿਨ ਕਰ ਰਹੇ ਸੀ ਕਿ ਤੁਹਾਨੂੰ ਜਿਹੜਾ ਤਾਂ ਕਿ ਇਹ ਕਰਜ਼ਾ ਜਾਲ ਆ, ਜਿਹੜਾ ਡੈਟ ਆ, that trap ਆ, ਵੀ ਇਹਦੇ ਵਿੱਚੋਂ ਨਿਕਲਿਆ ਜਾ ਸਕੇ, ਇਹਦੇ ਲਈ ਜੇਕਰ ਸਖਤ ਫੈਸਲੇ ਕਰਨੇ ਪੈਂਦੇ ਆ ਤਾਂ ਕਰ ਲਓ। ਮੈਂ ਉਸ ਦਿਨ ਵੀ ਇਹ ਗੱਲ ਕਰ ਰਿਹਾ ਸੀ ਕਿ ਇਹਨਾਂ ਨੂੰ ਸ਼ਾਇਦ ਲੱਗਦਾ, ਆਮ ਆਦਮੀ ਪਾਰਟੀ ਵਾਲਿਆਂ ਨੂੰ ਲੱਗਦਾ ਕਿ ਸ਼ਾਇਦ ਸਾਡੀਆਂ ਜਿਹੜੀਆਂ ਬਹੁਤ ਲੋਕ ਲੁਭਾਵਣੀਆਂ ਜਿਹੜੀਆਂ ਨੀਤੀਆਂ ਸੀਗੀਆਂ ਜਾਂ ਜਿਹੜੀਆਂ ਇਹ ਫਰੀਬੀਜ਼ ਵਾਲੀਆਂ ਸਕੀਮਾਂ ਸੀਗੀਆਂ, ਵੀ ਸ਼ਾਇਦ ਇਹਦੇ ਚੱਲਦਿਆਂ ਜਿਹੜਾ ਲੋਕ ਸਾਡੇ ਬੰਨੇ ਦੇਖਣ ਲੱਗੇ ਨੇ, ਵੀ ਲੋਕੀ ਤਾਂ ਵੈਸੇ ਹੀ ਬੜੇ ਤੰਗ ਸੀਗੇ, ਜਿਹੜਾ ਦੂਸਰਿਆਂ ਤੋਂ ਵੈਸੇ ਹੀ ਪਰੇਸ਼ਾਨ ਹੋਏ ਪਏ ਸੀ, ਤੇ ਦੂਸਰਿਆਂ ਦੇ ਵਿੱਚ ਹਜੇ ਵੀ ਕੋਈ ਆਪਸ਼ਨ ਖੜ੍ਹੀ ਨਹੀਂ ਹੋਈ। ਵੈਸੇ ਟੂ ਬੀ ਵੈਰੀ ਓਨੈਸਟ, ਜੇਕਰ ਕਾਂਗਰਸ ਦੇਖੀਏ, ਉਹ ਵੀ ਆਪਸੀ ਧੜੇਬੰਦੀ ਦਾ ਹਜੇ ਉਸੇ ਤਰੀਕੇ ਨਾਲ ਸ਼ਿਕਾਰ ਹੈ, ਤੇ ਜਿਹੜਾ ਅਕਾਲੀ ਦਲ ਦਾ ਵੀ ਸਾਨੂੰ ਹਾਲਾਤ ਜਿਹੜਾ ਉਹ ਸਾਹਮਣੇ ਹੀ ਆ ਸਾਡੇ ਸਾਰਿਆਂ ਦੇ, ਤੇ ਵੀ ਕੋਈ ਖਾਸ ਆਪਸ਼ਨ ਖੜ੍ਹੀ ਹਜੇ ਇਹਨਾਂ ਦੇ ਸਾਹਮਣੇ ਹੋਈ ਨਹੀਂ। ਪਰ ਇਹਨਾਂ ਨੂੰ ਐਟਲੀਸਟ ਇਹ ਚਾਹੀਦਾ ਕਿ ਜੇਕਰ 92 ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਕੌਨਫੀਡੈਂਸ ਦਿੱਤਾ, ਤੇ ਇਹ ਕੁਝ ਜਿਹੜਾ ਇੱਦਾਂ ਦੇ ਫੈਸਲੇ ਬੇਸ਼ੱਕ ਕਰ ਲੈਣ ਜਿਹਦੇ ਨਾਲ ਵੀ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੇ ਲਈ ਬਿਹਤਰ ਹੋ ਸਕੇ। ਤੇ ਇਹ ਹੁਣ ਇੱਥੇ ਕਈ ਵਾਰ ਕੀ ਹੁੰਦਾ ਕਿ ਉਸ ਦਿਨ ਜਦੋਂ ਆਪਾਂ ਗੱਲ ਕਰ ਰਹੇ ਸੀ ਵੀ ਆਹ ਆਹ ਚੀਜ਼ਾਂ ਜਿਹੜੀਆਂ ਨਹੀਂ ਹੋਈਆਂ, ਇੱਕ ਦੋ ਸੱਜਣਾ ਨੇ ਕਿਹਾ ਵੀ ਤੁਸੀਂ ਜਿਹੜਾ ਵੀ ਪਿਛਲੀਆਂ ਸਰਕਾਰਾਂ ਨੇ ਇੱਦਾਂ ਕੀਤਾ ਸੀ ਜੀ। ਇਹ ਹੁਣ ਜਿਹੜਾ ਕਮੈਂਟ ਕਰਦੇ ਨੇ ਸੱਜਣ ਜਾਂ ਕੋਈ ਹੋਰ ਆਪਣੇ ਮਿੱਤਰ ਪਿਆਰੇ ਵੀ ਜਿਹੜਾ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ। ਜਦੋਂ ਸਰਕਾਰ ਹਰੇਕ ਵਾਰ ਇਹ ਕਹਿ ਦਿੰਦੀ ਆ, ਭਗਵੰਤ ਮਾਨ ਸਾਹਿਬ ਇਹ ਕਹਿ ਦਿੰਦੇ ਨੇ ਪਿਛਲਿਆਂ ਨੇ ਆਹ ਕੀਤਾ ਸੀ ਜਾਂ ਤੁਸੀਂ ਪਿਛਲਿਆਂ ਦੀ ਵਾਰ ਨੂੰ ਆਹ ਨਹੀਂ ਬੋਲੇ ਤਾਂ ਜੀ। ਇਹ ਦੇਖੋ ਜੀ, ਡੈਮੋਕ੍ਰੇਸੀ ਦੇ ਵਿੱਚ, ਜਮਹੂਰੀਅਤ ਦੇ ਵਿੱਚ ਜਿਹੜਾ ਲੋਕਤੰਤਰ ਆ ਨਾ, ਇਹਦੇ ਵਿੱਚ ਜਿਹੜੀ ਵੋਟਾਂ ਦੀ ਪ੍ਰਣਾਲੀ ਆ, ਉਹਦੀ ਖੂਬਸੂਰਤੀ ਇਹੀ ਆ। ਜੇ ਤਾਂ ਪਿਛਲਿਆਂ ਨੇ, ਚਾਹੇ ਸੁਖਬੀਰ ਸਿੰਘ ਬਾਦਲ ਸੀ, ਮਜੀਠੀਆ ਸਾਹਿਬ ਸੀ, ਜਾਂ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਲੋਕ ਸੀ, ਜਾਂ ਫਿਰ ਕਾਂਗਰਸ ਦੀ ਸਰਕਾਰ ਦੇ ਲੋਕ ਸੀ, ਕੈਪਟਨ ਅਮਰਿੰਦਰ ਸਿੰਘ ਸੀ, ਸਿੱਧੂ ਸਾਹਿਬ ਸੀ, ਜਾਂ ਜਿੰਨੇ ਵੀ ਹੋਰ ਵੜਿੰਗ ਹੋਣੀ ਸੀ, ਚਰਨਜੀਤ ਚੰਨੀ ਸੀ, ਦੇਖੋ ਜੀ, ਜੇ ਤਾਂ ਇਹਨਾਂ ਨੇ ਕੋਈ ਕਾਨੂੰਨਨ ਜਿਹੜੀ ਗਲਤੀ ਕੀਤੀ ਆ ਜਾਂ ਕੀਤਾ ਜੁਰਮ, ਉਹਦੀ ਤਾਂ ਸਜ਼ਾ ਪੰਜਾਬ ਸਰਕਾਰ ਇਹਨਾਂ ਨੂੰ ਕਾਨੂੰਨ ਦੇ ਹਿਸਾਬ ਦੇ ਨਾਲ ਜਾ ਕੇ ਦੇ ਸਕਦੀ ਆ। ਤੇ ਜੇ ਤਾਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਣ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਉੱਤੇ ਮੁਕੱਦਮੇ ਚੱਲਣ, ਤਾਂ ਉਹ ਅਸੀਂ ਦੇਖ ਸਕਦੇ ਹਾਂ ਕਿ ਆਹ ਇਹਨਾਂ ਨੇ ਜਿਹੜਾ ਕੰਮ ਨਹੀਂ ਸੀ ਕੀਤਾ ਤੇ ਆਹ ਜਾਂ ਇਹਨਾਂ ਨੇ ਕੰਮ ਗਲਤ ਕੀਤਾ ਸੀ ਕਾਨੂੰਨ ਦੇ ਹਿਸਾਬ ਦੇ ਨਾਲ, ਤਾਂ ਉਹਦੀ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ। ਜੇਕਰ ਤੁਸੀਂ ਜਮਹੂਰੀਅਤ ਦੇ ਵਿੱਚ ਕੁਝ ਨਾ ਕਰਨ ਦੀ ਸਜ਼ਾ ਇਹ ਹੁੰਦੀ ਆ ਕਿ ਲੋਕੀ ਤੁਹਾਨੂੰ ਵੋਟ ਆਊਟ ਕਰ ਦੇਣ। ਜੇਕਰ ਮੈਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਮੈਂ ਉਸ ਜ਼ਿੰਮੇਵਾਰੀ 'ਤੇ ਖਰਾ ਨਹੀਂ ਉਤਰਦਾ, ਤਾਂ ਲੋਕਤੰਤਰ ਦੀ ਖੂਬਸੂਰਤੀ ਇਹ ਹੈ ਕਿ ਲੋਕਾਂ ਨੇ ਮੈਨੂੰ ਇਸ ਕੁਰਸੀ 'ਤੇ ਬਿਠਾ ਲਿਆ ਸੀ, ਤਾਂ ਉਹ ਮੈਨੂੰ ਇਹ ਕਹਿ ਸਕਦੇ ਆ ਕਿ ਤੇਰੀ ਗਲਤੀ ਆ, ਤੈਨੂੰ ਜ਼ਿੰਮੇਵਾਰੀ ਦਿੱਤੀ ਸੀ ਤਾਂ ਇਹ ਕੰਮ ਨਹੀਂ ਕੀਤਾ, ਤੂੰ ਹੁਣ ਘਰੇ ਚੱਲ। ਇਸ ਤੋਂ ਜ਼ਿਆਦਾ ਮੇਰਾ ਕੋਈ ਜਿਹੜਾ ਨਾ ਮੇਰੇ 'ਤੇ ਮੇਰਾ ਕੋਈ ਜੁਰਮ ਆ, ਨਾ ਮੇਰੀ ਕੋਈ ਸਜ਼ਾ ਬਣਦੀ ਆ। ਜੇ ਮੈਂ ਇਸ ਕੁਰਸੀ 'ਤੇ ਬੈਠ ਕੇ ਕੋਈ ਇੱਦਾਂ ਦੀ ਕੰਮ ਕੀਤਾ ਜਿਹੜਾ ਕਿ ਭਾਰਤੀ ਕਾਨੂੰਨ ਦੇ ਹਿਸਾਬ ਦੇ ਨਾਲ ਗਲਤ ਹੈ, ਫਿਰ ਉਹਦੀ ਸਜ਼ਾ ਮੈਨੂੰ ਜਿਹੜਾ ਨਿਆਂ ਪ੍ਰਣਾਲੀ ਦੇ ਤਹਿਤ ਮਿਲ ਸਕਦੀ ਹੈ। ਅਦਰਵਾਈਜ਼ ਜੇਕਰ ਉਹਨਾਂ ਨੇ ਕੋਈ ਗਲਤ ਫੈਸਲੇ ਕੀਤੇ ਸੀ ਜਾਂ ਉਹਨਾਂ ਨੇ ਜਿਹੜਾ ਕੋਈ ਸਹੀ ਫੈਸਲੇ ਨਹੀਂ ਕੀਤੇ ਸੀ, ਇਹਦੀ ਸਜ਼ਾ ਲੋਕ ਉਹਨਾਂ ਨੂੰ ਦੇ ਚੁੱਕੇ ਨੇ। ਤੇ ਹੁਣ ਪਿਛਲੇ 2.5 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਹੁਣ ਇਹਨਾਂ ਦਾ ਵੈਸੇ ਫਰਜ਼ ਵੀ ਨਹੀਂ ਬਣਦਾ ਇਹ ਗੱਲਾਂ ਦੱਸਣ ਦਾ ਕਿ ਪਿਛਲਿਆਂ ਨੇ ਆਹ ਕੀਤਾ ਸੀ ਜਾਂ ਪਿਛਲਿਆਂ ਨੇ ਆਹ ਨਹੀਂ ਸੀ ਕੀਤਾ। ਸੋ ਹੁਣ ਇਹਨਾਂ ਨੂੰ ਮੁਸਤਕਬਲ ਵੱਲ, ਫਿਊਚਰ ਵੱਲ ਵੇਖਣਾ ਚਾਹੀਦਾ। ਤੇ ਇਹ ਹੁਣ ਕੱਲ੍ਹ ਦੀ ਜਿਹੜੀ ਆ ਜੀ ਜਦੋਂ ਦੀ ਰਿਪੋਰਟ ਆਈ ਆ, ਵੈਸੇ ਤਾਂ ਬਹੁਤ ਸਾਰੇ ਮੀਡੀਆ ਅਦਾਰਿਆਂ ਨੇ ਜਿਹੜੀ ਆ ਸਾਂਝੀ ਕੀਤੀ ਆ। ਇਹ ਚਰਨਜੀਤ ਭੁੱਲਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਜਿਹੜੀ ਰਿਪੋਰਟ ਸ਼ਾਇਆ ਕੀਤੀ ਆ, ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਜਿਹੜਾ ਚੱਲ ਰਿਹਾ ਵਿੱਤੀ ਸਾਲ ਆ, ਇਹਦੇ ਲਈ ਆਪਣੀ ਕਰਜ਼ਾ ਹੱਦ ਵਿੱਚ 10,000 ਕਰੋੜ ਰੁਪਏ ਦੇ ਵਾਧੇ ਦੀ ਮੰਗ ਕੀਤੀ ਹੈ ਤੇ ਕੇਂਦਰੀ ਵਿੱਤ ਮੰਤਰਾਲੇ ਨੂੰ ਭੇਜੇ ਪੱਤਰ ਦੇ ਵਿੱਚ 10,000 ਕਰੋੜ ਦੀ ਵਾਧੂ ਕਰਜ਼ਾ ਹੱਦ ਨੂੰ ਪ੍ਰਵਾਨਗੀ ਦੇਣ ਲਈ ਕਿਹਾ ਗਿਆ ਹੈ। ਵਿੱਤੀ ਸੰਕਟ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਪੱਤਰ ਵਿੱਚ ਆਪਣੇ ਖਰਚਿਆਂ ਦੀ ਪੂਰਤੀ ਦਾ ਹਵਾਲਾ ਦਿੱਤਾ ਹੈ। ਸੂਬਾ ਸਰਕਾਰ ਨੂੰ ਜਾਪਦਾ ਹੈ ਕਿ ਮੌਜੂਦਾ ਸਾਲਾਨਾ ਕਰਜ਼ਾ ਹੱਦ ਨਾਲ ਮੌਜੂਦਾ ਵਿੱਤੀ ਵਰ੍ਹੇ ਦੌਰਾਨ ਭਰਪਾਈ ਨਹੀਂ ਹੋਵੇਗੀ। ਪੰਜਾਬ ਸਰਕਾਰ ਹੋਰ ਕਰਜ਼ਾ ਚੁੱਕ ਕੇ ਆਪਣੇ ਖਰਚਿਆਂ ਦੀ ਪੂਰਤੀ ਕਰਨਾ ਚਾਹੁੰਦੀ ਹੈ। ਸਾਲ 2024-25 ਲਈ ਪੰਜਾਬ ਦੀ ਕਰਜ਼ਾ ਹੱਦ 30,464.92 ਕਰੋੜ ਰੁਪਏ ਹੈ, ਜਿਸ 'ਚੋਂ ਜੁਲਾਈ ਤੱਕ ਸਰਕਾਰ ਨੇ 13,094 ਸਾਲ ਲਈ 13,094 ਕਰੋੜ ਦਾ ਕਰਜ਼ਾ ਚੱਕ ਲਿਆ ਹੈ। ਇਸ ਤੋਂ ਇਲਾਵਾ ਸਰਕਾਰ ਨੇ ਚਾਲੂ ਵਿੱਤੀ ਸਾਲ ਲਈ 10,000 ਕਰੋੜ ਦੀ ਕਰਜ਼ਾ ਹੱਦ ਦੀ ਲੋੜ ਮਹਿਸੂਸ ਕੀਤੀ ਹੈ। ਸੋ ਇਹ ਜਿਹੜਾ ਚਰਨਜੀਤ ਭੁੱਲਰ ਹੋਣਾ ਨੇ ਜਿਹੜੀ ਇਹ ਰਿਪੋਰਟ ਸ਼ਾਇਆ ਕੀਤੀ ਹੈ, ਇਹਦੇ ਵਿੱਚ ਇਹ ਦੱਸਦੇ ਆ ਕਿ ਕੇਂਦਰ ਸਰਕਾਰ ਨੇ ਪਿਛਲੇ ਸਾਲ ਜਿਹੜਾ ਇੱਕ ਦਫਾ ਪੰਜਾਬ ਦੀ ਕਰਜ਼ਾ ਹੱਦ ਦੇ ਵਿੱਚ 2387 ਕਰੋੜ ਰੁਪਏ ਦੀ ਕਟੌਤੀ ਕੀਤੀ ਸੀਗੀ। ਇਹ ਵੀ ਗੱਲ ਸਾਹਮਣੇ ਆਈ ਆ ਕਿ ਪੰਜਾਬ ਸਰਕਾਰ ਨੂੰ ਜਿਹੜਾ ਹੁਣ ਉਹ ਆਹ ਤਨਖਾਹਾਂ ਤਨਖੂਹਾਂ ਦੇਣ ਵਾਲੇ ਮਸਲੇ 'ਚ ਵੀ ਪ੍ਰੋਬਲਮ ਆ ਰਹੀ ਆ। ਪਿਛਲੇ ਅਗਸਤ ਮਹੀਨੇ ਦੀ ਸਰਕਾਰ ਦੱਸਦੇ ਆ ਕਿ 4 ਅਗਸਤ ਮਹੀਨੇ ਦੀ ਜਿਹੜੀ ਤਨਖਾਹ ਸੀਗੀ, ਉਹ 4 ਸੈਪਟੈਂਬਰ ਨੂੰ ਦਿੱਤੀ ਜਾ ਸਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਤੋਂ ਵਿੱਤੀ ਸੰਕਟ ਦੇ ਮੱਦੇਨਜ਼ਰ ਕਮਾਨ ਆਪਣੇ ਹੱਥ ਲੈ ਲਈ ਹੈ, ਪਰ ਪੰਜਾਬ ਦੇ ਵਿੱਤ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਲਈ ਪਰਖ ਦੀ ਘੜੀ ਹੈ। ਡੈਫੀਨਿਟਲੀ ਉਹਨਾਂ ਲਈ ਤਾਂ ਪਰਖ ਦੀ ਘੜੀ ਚਲੋ ਇਹ ਹੈ ਹੀ ਹੈ, ਤੇ ਭਗਵੰਤ ਮਾਨ ਸਾਹਿਬ ਲਈ ਵੀ ਪਰਖ ਦੀ ਘੜੀ ਹੈ। ਅੱਛਾ, ਪਰਖ ਦੀ ਘੜੀ ਸਿਰਫ ਇਕਨੋਮਿਕ ਵਾਲੇ ਪਾਸੇ ਨਹੀਂ, ਇਕਨੋਮੀ ਵਾਲੇ ਪਾਸੇ ਨਹੀਂ, ਪਾਰਟੀ ਵਾਲੇ ਪਾਸੇ ਵੀ ਖੜ੍ਹੀ ਹੈ। ਜਦੋਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਤੇ ਅੱਛਾ, ਇਹ ਗੱਲਾਂ ਬਹੁਤ ਲੰਬੇ ਸਮੇਂ ਦੀਆਂ ਚੱਲਦੀਆਂ ਕਿ ਪੰਜਾਬ ਜਿਹੜੀ ਆਮ ਆਦਮੀ ਪਾਰਟੀ ਆ, ਉਹਦੇ ਵਿੱਚ ਜਿਹੜਾ ਇੱਕ ਤਾਂ ਚਲੋ ਪਾਵਰ ਸੈਂਟਰ ਭਗਵੰਤ ਮਾਨ ਸਾਹਿਬ ਨੇ ਆਪਣਾ ਬਣਾ ਲਿਆ ਸੀ, ਹੋਰ ਕਿਸੇ ਦਾ ਇਹਨਾਂ ਨੇ ਬਣਨ ਨਹੀਂ ਦਿੱਤਾ। ਜਿਹੜੇ ਲੀਡਰ ਪਾਵਰ ਸੈਂਟਰ ਬਣਾਉਣ ਵਾਲੇ ਸੀ, ਜਿਨ੍ਹਾਂ ਦੇ ਧੜੇ ਬਣ ਸਕਦੇ ਸੀ, ਚਾਹੇ ਛੋਟੇਪੁਰ ਸਾਹਿਬ ਸੀ, ਅਤੇ ਛੋਟੇਪੁਰ ਸਾਹਿਬ ਦਾ ਧੜਾ ਕੀ, ਚਲੋ ਉਹਨਾਂ ਨੇ ਤਾਂ ਪਾਰਟੀ ਉਹ ਕਹਿੰਦੇ ਵੀ ਅਸੀਂ ਉਹਨਾਂ ਨੇ ਖੜ੍ਹੀ ਕੀਤੀ ਆ। ਪੁਰਾਣੇ ਲੀਡਰ ਜਿਹੜੇ ਦੱਸਦੇ ਵੀ ਆ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਈ ਹੈ 2014 ਦੇ ਵਿੱਚ, ਅਤੇ ਉਸ ਤੋਂ ਬਾਅਦ ਚਾਹੇ ਡਾਕਟਰ ਧਰਮਵੀਰ ਗਾਂਧੀ ਹੁਣੀ ਜਦੋਂ ਉਹ ਦਿੱਲੀ ਵਾਲਿਆਂ ਨੇ ਬਾਹਰ ਕਰਤੇ, ਜਦੋਂ ਜੋਗਿੰਦਰ ਯਾਦਵ ਵਾਲਾ ਅਤੇ ਪ੍ਰਸ਼ਾਂਤ ਭੂਸ਼ਣ ਵਾਲਾ ਸਾਰਾ ਮਸਲਾ ਹੋਇਆ ਸੀ, ਇਹਨਾਂ ਨੂੰ ਜਿਹੜੇ ਛੋਟੇਪੁਰ ਸਾਹਿਬ ਆ, ਸੁੱਚਾ ਸਿੰਘ ਛੋਟੇਪੁਰ ਜੀ, ਉਹ ਹੁਣ ਅਕਾਲੀ ਦਲ ਦੇ ਵਿੱਚ ਨੇ ਅਤੇ ਇਸ ਸਮੇਂ ਸੁਧਾਰ ਲਹਿਰ ਵਾਲਿਆਂ ਦੇ ਨਾਲ ਨੇ। ਉਹਨਾਂ ਨੂੰ ਇਹਨਾਂ ਨੇ ਜੀ ਪਤਾ ਨਹੀਂ ਕਿਹੜੀ ਕੋਈ ਵੀਡੀਓ ਦੇ ਜਿਹੜਾ ਬੁਨਿਆਦ ਬਣਾ ਕੇ ਉਹਨਾਂ ਨੂੰ ਕੱਢ ਦਿੱਤਾ, ਅਤੇ ਉਹ ਸਟਿੰਗ ਆਪਰੇਸ਼ਨ ਸੀ ਜਾਂ ਵੀਡੀਓ ਸੀ ਜੋ ਵੀ, ਉਹ ਹਜੇ ਤੱਕ ਕਿਸੇ ਨੇ ਵੇਖਿਆ ਹੈ ਨਹੀਂ, ਅਤੇ ਉਹਨਾਂ ਨੂੰ ਕੱਢ ਦਿੱਤਾ ਬਾਹਰ ਇਹਨਾਂ ਨੇ। ਫਿਰ ਗੁਰਪ੍ਰੀਤ ਘੁੱਗੀ ਵੀ ਆਪ ਹੀ ਕਹਿ ਲਓ ਕਿ ਇਹਨਾਂ ਦੀਆਂ ਜਿਹੜੀਆਂ ਲੈ ਕੇ ਇਹਨਾਂ ਦੀਆਂ ਪ੍ਰੋਬਲਮਸ ਦਾ ਹਵਾਲਾ ਦੇ ਕੇ ਉਹ ਵੀ ਚਲੇ ਗਏ। ਸੁਖਪਾਲ ਸਿੰਘ ਖਹਿਰਾ ਵੀ ਜਾਂਦੇ ਰਹੇ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਆਪੋਜੀਸ਼ਨ ਲੀਡਰ ਤੋਂ ਬੜਾ ਗਲਤ ਤਰੀਕੇ ਨਾਲ ਲਾਹਿਆ। ਜਿਹੜੇ ਆ ਮੈਨੂੰ ਲੱਗਦਾ ਵੀ ਸ਼ਾਇਦ ਜਿਹੜੇ ਆ ਫੂਲਕਾ ਸਾਹਿਬ ਹੈ, HS ਫੂਲਕਾ ਸਾਹਿਬ, ਉਹਨਾਂ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਨਜ਼ਰ ਆ ਗਿਆ ਸੀ ਵੀ ਗੱਲ ਇੱਥੇ ਬਣਨੀ ਨਹੀਂ, ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਨ ਦੇ ਨਾਲੋਂ ਵੈਸੇ ਹੀ ਚਲੀ ਗਈ, ਉਹ ਵੀ ਚਲੇ ਗਏ ਸੀ। ਕੰਵਰ ਸੰਧੂ ਸਾਹਿਬ ਵੀ ਪਰੇ ਹੋ ਗਏ ਸੀ। ਸੋ ਕੁੱਲ ਮਿਲਾ ਕੇ ਆਲ ਟੂਗੇਦਰ ਜਿਹੜਾ ਪੁਰਾਣੇ ਲੀਡਰਾਂ ਦੇ ਵਿੱਚੋਂ ਇਹਨਾਂ ਦੇ ਵਿੱਚ ਇਹੀ ਜਿਹੜਾ ਭਗਵੰਤ ਮਾਨ ਹੀ ਬਚਦੇ ਨੇ, ਅਤੇ ਉਸ ਤੋਂ ਬਾਅਦ ਜਾਂ ਹੈਗੇ ਆ ਸੰਧਵਾਂ ਸਾਹਿਬ, ਮੀਤ ਹੇਅਰ ਨੇ ਜਾਂ ਬਲਜਿੰਦਰ ਕੌਰ ਜੀ ਆ, ਬਾਈ ਅਮਨ ਹੁਣੀ ਹੁੰਦੇ ਸੀਗੇ। ਇਹ ਕੁਝ ਕੁ ਲੀਡਰ ਸੀਗੇ ਜਿਨ੍ਹਾਂ ਦੇ ਵਿੱਚੋਂ ਇਸ ਸਮੇਂ ਸਭ ਤੋਂ ਜ਼ਿਆਦਾ ਸਾਨੂੰ ਨਜ਼ਰ ਆਉਂਦੇ ਨੇ ਭਗਵੰਤ ਮਾਨ ਹੁਣੀ। ਸੋ kultar singh sandhawan ਨੂੰ ਲੈ ਕੇ ਇਹ ਜਦੋਂ ਇਹਨਾਂ ਦੇ ਉਹ ਅੰਗੁਰਾਲ ਹੁਣੀ ਗਏ ਸੀ, ਉਦੋਂ ਉਹਨਾਂ ਨੇ ਵੀ ਇੱਦਾਂ ਦਾ ਕੋਈ ਖੁਲਾਸਾ ਕੀਤਾ ਸੀ ਕਿ ਸੰਧਵਾਂ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਮਿਲੇ ਸੀ। ਅਤੇ ਇਸ ਵਾਰ ਕੀ ਹੋਇਆ ਕਿ ਕੁਲਤਾਰ ਸਿੰਘ ਪਹਿਲਾਂ ਇੱਦਾਂ ਦੀਆਂ ਵੀ ਖਬਰਾਂ ਆਈਆਂ ਕਿ ਸੰਧਵਾਂ ਸਾਹਿਬ ਦੇ ਨਾਲ ਇਹਨਾਂ ਦੀ ਜਿਹੜੀ ਆ ਕੁਛ ਹੋਈ ਆ, ਪ੍ਰੋਬਲਮ ਹੋਈ ਆ, ਅਤੇ ਬਾਅਦ ਵਿੱਚ ਦੱਸਦੇ ਆ ਮੁਲਾਕਾਤ ਹੋ ਗਈ ਤਾਂ ਸੰਦੀਪ ਪਾਠਕ ਉਹਨਾਂ ਨੇ ਸਾਰਾ ਕੁਝ ਠੀਕ ਠਾਕ ਕਰਵਾਤਾ। ਅੱਛਾ, ਪਾਵਰ ਸੈਂਟਰ ਇੱਕ ਇੱਧਰ ਵੀ ਬਣਿਆ ਸੀ ਜਿਹੜਾ ਰਾਘਵ ਚੱਢਾ ਹੋਣਾ ਦਾ, ਉਹਨਾਂ ਨੂੰ ਵੀ ਭਗਵੰਤ ਮਾਨ ਨੇ ਘਰੇ ਤੋਰਤਾ। ਵੈਸੇ ਇਸ ਕੰਮ ਨੂੰ ਤਾਂ ਜਿਹੜਾ ਸਿਆਸਤ ਦੇ ਵਿੱਚ ਮਾਨ ਸਾਹਿਬ ਦਾ ਮੈਨੂੰ ਲੱਗਦਾ ਕੋਈ ਸਾਨੀ ਨਹੀਂ। ਅਤੇ ਇਹ ਜਿਹੜੇ ਆਪਣੇ ਸੰਧਵਾਂ ਸਾਹਿਬ ਆ, ਜਦੋਂ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀਗਾ, ਉੱਥੇ ਇਹਨਾਂ ਨੇ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਅਤੇ ਇਹਨਾਂ ਨੇ ਉਹ ਗੱਲਬਾਤ ਕਰਨ ਲਈ ਉਠਾਇਆ ਕਿ ਇਹਨੂੰ ਕੁੰਵਰ ਵਿਜੇ ਪ੍ਰਤਾਪ ਨੂੰ, ਅਤੇ ਉਹ ਕੁੰਵਰ ਪ੍ਰਤਾਪ ਦੀ ਜਿਹੜੀ ਆ ਮਾਨ ਸਰਕਾਰ ਦੇ ਨਾਲ ਵੈਸੇ ਹੀ ਬਹੁਤ ਤੇਹ ਪਿਆਰ ਆ, ਤੁਹਾਨੂੰ ਪਤਾ ਹੀ ਹੈ ਉਹਦਾ। ਮੈਂ ਅਕਸਰ ਕਹਿੰਦਾ ਹੁੰਦਾ ਕਿ ਪੰਜਾਬ ਸਰਕਾਰ ਨੂੰ ਜਾਂ ਭਗਵੰਤ ਮਾਨ ਸਰਕਾਰ ਨੂੰ ਜੇਕਰ ਕੋਈ ਇਹਨਾਂ ਦੀ ਆਪੋਜੀਸ਼ਨ ਕਰ ਰਿਹਾ ਤਾਂ ਉਹ ਇਕੱਲੇ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੀ ਸਰਕਾਰ ਦੇ ਵਿੱਚੋਂ ਹੀ ਸਭ ਤੋਂ ਵੱਡੀ ਕਰ ਰਹੇ ਨੇ। ਅਤੇ ਫਿਰ ਉਹ ਜਿਹੜਾ ਉਹਨਾਂ ਨੇ ਜਿਹੜਾ ਹਾਲਾਂਕਿ ਉਹ ਵੈਸੇ ਐਡੀ ਗੱਲ ਬਣ ਨਹੀਂ ਸਕੀ ਜਿੱਡੀ kultar singh sandhawan ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਆਹ ਕੱਲ੍ਹ ਪਰਸੋਂ ਫਿਰ ਇੱਕ ਖਬਰ ਆਉਂਦੀ ਹੈ ਕਿ ਜਿਹੜੇ bibi baljinder kaur ਹੈ, ਉਹਨਾਂ ਨੇ ਵੀ ਸੰਧਵਾਂ ਸਾਹਿਬ ਨੂੰ ਜਿਹੜਾ ਆਖਿਆ ਕਿ ਮੇਰੇ ਹਲਕੇ ਦੇ ਵਿੱਚ ਮੇਰੇ ਨਾਲ ਜਿਹੜੀ ਆ ਉਹ ਵਿਤਕਰਾ ਕੀਤਾ ਜਾ ਰਿਹਾ। ਅੱਛਾ, ਮੈਂ ਤਾਂ ਇੱਥੇ ਜਿਸ ਦਿਨ ਇਹਨਾਂ ਨੇ ਆਪਣੇ ਜਿਹੜੇ ਡਾਕਟਰ ਸੁੱਖੀ ਹੁਣੀ ਆ ਇੱਧਰੋਂ ਬੰਗਾ ਤੋਂ, ਉਹਨਾਂ ਨੂੰ ਸ਼ਾਮਲ ਕੀਤਾ ਸੀ, ਜਾਂ ਇੱਕ ਦੋ ਜਿਹੜਾ ਇੱਦਾਂ ਦੀਆਂ ਜਦੋਂ ਵੀ ਗੱਲਾਂ ਸਾਹਮਣੇ ਆਉਂਦੀਆਂ, ਜਾਂ ਜਿਹੜੇ ਡਿੰਪੀ ਢਿੱਲੋਂ ਆ।
ਉਹ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ, ਤੇ ਆਪਾਂ ਉਦੋਂ ਵੀ ਇਹ ਗੱਲ ਕੀਤੀ ਸੀਗੀ ਕਿ ਵੀ ਇੱਦਾਂ ਹੋਣਾ ਨਹੀਂ ਚਾਹੀਦਾ ਐਕਚੁਅਲੀ, ਵੀ ਜਿਹੜੀ ਲੋਕਤੰਤਰ ਦੇ ਵਿੱਚ ਤਾਂ ਜਦੋਂ ਆਪਾਂ ਇਹ ਕਹਿੰਦੇ ਕਿ ਆਪੋਜੀਸ਼ਨ ਆ ਤੇ ਜਿਹੜੀ ਆ ਟ੍ਰੈਜਰੀ ਬੈਂਚਸ ਆ, ਵੀ ਦੋਨਾਂ ਦਾ ਜਿਹੜਾ ਬਰਾਬਰ ਦਾ ਹੱਕ ਹੁੰਦਾ। ਤੇ ਇੱਥੇ ਤਾਂ ਜਿਹੜੇ ਆਪੋਜੀਸ਼ਨ ਵਾਲੇ ਤਾਂ ਛੱਡੋ ਤੁਸੀਂ, ਵੀ ਜਿਹੜੇ ਆਪਣੇ ਇਹਨਾਂ ਦੀ ਆਪਣੀ ਪਾਰਟੀ ਵਾਲੇ ਆ ਉਹ ਵੀ ਕਹਿ ਰਹੇ ਸਾਡੇ ਨਾਲ ਵਿਤਕਰਾ ਹੋ ਰਿਹਾ, ਵੀ ਅਸੀਂ ਤਾਂ ਇਹ ਉਮੀਦ ਕਰਦੇ ਸੀ ਭਗਵੰਤ ਮਾਨ ਹੋਣਾ ਤੋਂ ਜਾਂ ਆਮ ਆਦਮੀ ਪਾਰਟੀ ਤੋਂ ਕਿ ਇਹ ਜਿਹੜੀਆਂ ਡੈਮੋਕ੍ਰੇਸੀ ਵੈਲਿਊਜ਼ ਨੇ, ਜਿਹੜੀਆਂ ਜਮਹੂਰੀਅਤ ਦੀਆਂ ਕਦਰਾਂ ਕੀਮਤਾਂ ਹੁੰਦੀਆਂ ਨੇ ਨਾ, ਵੀ ਉਹਨੂੰ ਬਹੁਤ ਉੱਪਰ ਰੱਖਣਗੇ। ਪਰ ਇਹ ਤਾਂ ਆਪੋਜੀਸ਼ਨ ਵਾਲੇ ਤਾਂ ਇਹ ਕਹਿੰਦੇ ਕਿ ਸਾਡਾ ਕੰਮ ਨਹੀਂ ਹੁੰਦਾ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਈਏ, ਸੱਤਾਧਾਰੀ ਧਿਰ ਨਾਲ ਚਲੇ ਜਾਈਏ, ਤੇ ਸੱਤਾਧਾਰੀ ਧਿਰ ਦੇ ਆਪਣੇ MLAs ਜਿਹੜੇ ਆ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ। ਤੇ ਡੈਫੀਨਿਟਲੀ ਉਹ ਕਹਿ ਵੀ ਉਹ ਰਹੇ ਨੇ ਜਿਹੜਾ ਥੋੜ੍ਹਾ ਜਿਹਾ ਖੂੰਜੇ ਲਾਏ ਹੋਏ ਨੇ, ਹਾਲਾਂਕਿ ਇਹਨਾਂ ਦੇ ਕੋਲ ਅਹੁਦਾ ਤਾਂ ਹੈਗਾ ਚੀਫ ਵਿਪ ਜਿਹੜਾ ਬਲਜਿੰਦਰ ਕੌਰ ਜੀ ਦੇ ਕੋਲ, ਪਰ ਇਹਨਾਂ ਨੇ ਜਿਸ ਤਰੀਕੇ ਨਾਲ ਹੁਣ kultar singh sandhawan ਦੇ ਕੋਲ ਜਿਹੜੀ ਇਹਨਾਂ ਨੇ ਪਹੁੰਚ ਕੀਤੀ ਆ, ਉਹਦੇ ਤੋਂ ਇੱਕ ਵਾਰ ਫਿਰ ਜਿਹੜਾ ਇਹ ਕਿਆਸ ਅਰਾਈਆਂ ਜਾਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਕੀ ਜਿਹੜਾ ਫਿਰ ਇੱਕ ਵਾਰ ਇੱਕ ਧੜੇਬੰਦੀ ਜਿਹੜੀ ਖੜ੍ਹੀ ਹੋ ਰਹੀ ਆ, ਤੇ ਉਹ ਧੜੇਬੰਦੀ ਜਿਹੜਾ kultar singh sandhawan ਜਾਂ ਇੱਧਰਲੀ ਜਿਹੜੀ ਟੀਮ ਇੱਕ ਵਾਰ ਫਿਰ ਖੜ੍ਹੀ ਹੋ ਰਹੀ ਹੈ। ਅੱਛਾ, ਇਹ ਵੈਸੇ ਖੂਬਸੂਰਤੀ ਆ ਮੈਨੂੰ ਲੱਗਦਾ। ਵੈਸੇ ਇਹ ਵੀ ਆਪ ਅਕਸਰ ਆਪਣੇ ਜਿਹੜੇ ਲੋਕ ਕਹਿ ਦਿੰਦੇ ਜੀ ਸਾਡੇ ਇੱਥੇ ਇੱਦਾਂ ਹੁੰਦਾ, ਇਹ ਸਾਰੇ ਪਾਸੇ ਵੈਸੇ ਤਾਂ ਇਹੀ ਹਾਲ ਹੈ, ਆਪੋ ਆਪਣੇ ਧੜੇ ਬਣ ਜਾਂਦੇ ਆ ਸਾਰੀਆਂ ਸਿਆਸਤਾਂ ਦੇ ਵਿੱਚ, ਚਾਹੇ ਜਿੱਥੇ ਮਰਜ਼ੀ ਦੁਨੀਆ ਦੀ ਸਿਆਸਤ ਹੋਵੇ। ਮੈਨੂੰ ਵੈਸੇ ਵੀ ਭਗਵੰਤ ਮਾਨ ਸਾਹਿਬ ਜਿਹੜਾ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚੋਂ ਆਏ ਨੇ, ਅਤੇ ਅਕਸਰ ਤੁਸੀਂ ਇਹ ਗੱਲ ਸੁਣੀ ਹੋਣੀ ਆ ਕਿ ਜਦੋਂ ਜਿਹੜਾ ਕੋਈ ਵੀ ਜਿਹੜਾ ਹੀਰੋ ਦਾ ਫਰੈਂਡ ਹੋਵੇ ਨਾ ਹਿੰਦੀ ਫਿਲਮਾਂ ਦੇ ਵਿੱਚ ਵੀ ਜਾਂ ਈਵਨ ਹੁਣ ਪੰਜਾਬੀ ਦੇ ਫਿਲਮਾਂ ਦੇ ਵਿੱਚ ਵੀ, ਜਦੋਂ ਤੁਸੀਂ ਦੇਖਿਓ ਜਿਹੜਾ ਕੋਈ ਵੀ ਮੇਨ ਕਿਰਦਾਰ ਹੁੰਦਾ ਫਿਲਮ ਦਾ, ਹੀਰੋ ਹੁੰਦਾ, ਜਿਹੜੇ ਵੀ ਆਪਣੇ ਮੇਨ 5-7 ਹੀਰੋ ਨੇ ਜਾਂ ਹਿੰਦੀ ਫਿਲਮਾਂ ਦੇ ਜਿਹੜੇ ਹੀਰੋ ਨੇ, ਉਹਨਾਂ ਦਾ ਜਿਹੜਾ ਕੋਈ ਦੋਸਤ ਬਣੇਗਾ ਉਹ ਵਿਚਾਰਾ ਜਾਂ ਤਾਂ ਓਨਾ ਗੁੱਡ ਲੁਕਿੰਗ ਨਹੀਂ ਹੁੰਦਾ, ਜਾਂ ਉਹਨੂੰ ਓਨਾ ਗੁੱਡ ਲੁਕਿੰਗ ਦਿਖਾ ਲਿਆ ਨਹੀਂ ਜਾਂਦਾ, ਜਾਂ ਉਹਨੂੰ ਐਵੇਂ ਹੀ ਕਮਲਾ ਰਮਲਾ ਜਿਹਾ ਦਿਖਾ ਲਿਆ ਜਾਂਦਾ ਵੀ ਇਹਨੂੰ ਤਾਂ ਪਤਾ ਹੀ ਕਿਸੇ ਗੱਲ ਦਾ ਨਹੀਂ, ਦੁਨੀਆਂਦਾਰੀ ਦਾ ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਵੱਸਦੀ ਹੈ। ਅਤੇ ਉਹ ਫਿਰ ਜਿਹੜਾ ਤਾਂ ਇੱਦਾਂ ਹੁੰਦਾ ਕਿ ਜਿਹੜਾ ਹੀਰੋ ਆ ਉਹ ਜ਼ਿਆਦਾ ਵੱਡਾ ਲੱਗੇ ਵੀ ਯਾਰ ਇਹ ਕਿਆ ਬਾਤ ਹੈ, ਆਹ ਜਿਹੜੇ ਮੁੰਡੇ ਦੀ ਕਿਆ ਹੀ ਇਹਦੀ ਛਵੀ ਆ, ਕਿਆ ਇਹਨੂੰ ਬੋਲਣ ਦਾ ਪਤਾ ਅਤੇ ਕਿੰਨਾ ਇਹ ਸੋਹਣਾ ਲੱਗਦਾ। ਅਤੇ ਉਹਦੇ ਨਾਲ ਦਾ ਦੋਸਤ ਜਿਹੜਾ ਜਦੋਂ ਨਹੀਂ ਇਹ ਘੱਟ ਸੋਹਣਾ ਲੱਗਦਾ ਤਾਂ ਉਹ ਜਿਹੜਾ ਦੂਜੇ ਪਾਸੇ ਵਾਲਾ ਹੁੰਦਾ ਵੈਸੇ ਹੀ ਜ਼ਿਆਦਾ ਸੋਹਣਾ ਲੱਗਣ ਲੱਗ ਪੈਂਦਾ। ਅਤੇ ਉਹ ਇਹ ਇੱਦਾਂ ਦੱਸਦੇ ਆ ਕਿ ਫਿਲਮ ਇੰਡਸਟਰੀ ਦੇ ਵਿੱਚ ਵੀ ਇਹ ਕੰਮ ਚੱਲਦਾ ਰਹਿੰਦਾ। ਅਤੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੇ ਵੀ ਤਕਰੀਬਨ ਆਪਣੀ ਸਰਕਾਰ ਦੇ ਵਿੱਚ ਥੋੜ੍ਹੀ ਜਿਹੀ ਕਹਾਣੀ ਇੱਦਾਂ ਦੀ ਰੱਖੀ ਹੈ। ਅਤੇ ਅੱਛਾ, ਕਿਸੇ ਦੀ ਕਾਬਲੀਅਤ 'ਤੇ ਨਹੀਂ ਆਪਾਂ ਗੱਲ ਕਰਦੇ, ਸਾਰੇ ਜਿਹੜਾ ਵੱਧ ਤੋਂ ਵੱਧ ਕਾਬਲ ਹੋਣਗੇ, ਪਰ ਉਹਨਾਂ ਨੂੰ ਜਿਹੜਾ ਸੀਨੀਓਰਟੀ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਦੇਖੀਏ ਤਾਂ ਭਗਵੰਤ ਮਾਨ ਨੇ ਮੋਸਟਲੀ ਉਹਨਾਂ ਨੂੰ ਜਿਹੜੇ ਲੀਡਰਾਂ ਦੇ ਬਾਬਤ ਸਾਨੂੰ ਪਹਿਲਾਂ ਨਹੀਂ ਸੀ ਪਤਾ ਹੁੰਦਾ ਲੋਕਾਂ ਨੂੰ, ਉਹਨਾਂ ਨੂੰ ਜ਼ਿਆਦਾ ਮੰਤਰੀ ਮੰਡਲ ਦੇ ਵਿੱਚ ਜਿਹੜਾ ਅਹੁਦੇ ਮਿਲੇ ਨੇ, ਜਦ ਕਿ ਜਿਹੜੇ ਪਹਿਲਾਂ ਲੋਕ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਤਾਂ ਮੇਰੇ ਖਿਆਲ ਮੀਤ ਹੇਅਰ ਹੀ ਨੇ ਜਿਹੜੇ ਜ਼ਿਆਦੇ ਨੇ। kultar singh sandhawan ਨੂੰ ਸਪੀਕਰ ਲਾ ਕੇ, ਸਪੀਕਰ ਦਾ ਵੈਸੇ ਹੀ ਕੰਮ ਉਹਨਾਂ ਨੂੰ ਸਾਈਡ 'ਤੇ ਕਰ ਦਿੱਤਾ ਜਾਂਦਾ। ਇਹ ਵੀ ਤਕਰੀਬਨ ਜਿਹੜਾ ਤੁਸੀਂ ਪਾਕਿਸਤਾਨ ਦੀ ਸਿਆਸਤ ਦੇ ਵਿੱਚ ਵੀ ਮੈਂ ਦੇਖਿਆ ਇੱਦਾਂ ਹੀ, ਇੰਡੀਆ ਦੀ ਸਿਆਸਤ ਦੇ ਵਿੱਚ ਵੀ ਆਪਾਂ ਦੇਖ ਲਓ, ਜਿਹੜੇ ਇੱਦਾਂ ਦੇ ਤਕੜੇ ਲੀਡਰ ਹੁੰਦੇ ਨੇ ਨਾ, ਜਿਹੜੇ ਇੱਕ ਵੱਡੇ ਆਗੂ ਦੀ ਜਿਹੜੇ ਬਰਾਬਰ 'ਤੇ ਉਹ ਚੱਲਦੇ ਹੁੰਦੇ ਨੇ, ਉਹਨਾਂ ਨੂੰ ਫਿਰ ਜੇ ਹੋਰ ਕੁਛ ਨਹੀਂ ਹੁੰਦਾ ਤਾਂ ਉਹਨਾਂ ਨੂੰ ਫਿਰ ਸਪੀਕਰ ਲਾ ਦਿਓ ਅਤੇ ਵੀ ਇਹ ਚਲੋ ਸਾਈਡ 'ਤੇ ਰਹਿਣਗੇ, ਇਹ ਇੱਧਰੋਂ ਸਪੀਕਰ ਦੀ ਉਸ ਤਰੀਕੇ ਨਾਲ ਕੋਈ ਕਹਿਣ ਨੂੰ ਪਾਵਰ ਵੀ ਬਹੁਤ ਹੁੰਦੀ ਹੈ ਤੇ ਵੈਸੇ ਉੱਦਾਂ ਸਰਕਾਰ ਦੇ ਵਿੱਚ ਉੱਦਾਂ ਕੋਈ ਸਿੱਧਾ ਦਖਲ ਵੀ ਨਹੀਂ ਉਹ ਕਰ ਸਕਦੇ। ਸੋ ਖੈਰ, ਇਹ ਹੁਣ ਇਹ ਕਿਤੇ ਇਹਨਾਂ ਦਾ ਵੀ ਜਿੱਦਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਬਾਰੇ ਜੋ ਕਿਹਾ ਜਾਂਦਾ, ਕਿਤੇ ਉਹੀ ਕਹਾਣੀ ਉੱਧਰ ਨੂੰ ਨਾ ਤੁਰ ਪਵੇ। ਹਾਲਾਂਕਿ ਹਜੇ ਤੱਕ ਤਾਂ ਭਗਵੰਤ ਮਾਨ ਸਾਹਿਬ ਇਸ ਚੀਜ਼ ਦੇ ਵਿੱਚ ਤਾਂ ਬੜੇ ਉਹ ਕਰੜੇ ਨਜ਼ਰ ਆਉਂਦੇ ਨੇ ਕਿ ਆਪਣੀ ਪਾਰਟੀ ਨੂੰ ਇਕੱਠੇ ਰੱਖਣ ਦੇ ਵਿੱਚ ਤਾਂ ਜਿਹੜਾ ਬਿਲਕੁਲ ਕਾਮਯਾਬ ਨੇ। ਤੇ ਇਹਦੇ ਨਾਲ ਨਾਲ ਜਿਵੇਂ ਮੈਂ ਗੱਲ ਕੀਤੀ ਕਿ ਜਿਹੜੀਆਂ ਬਾਕੀ ਆਪਸ਼ਨਾਂ ਨੇ ਪੰਜਾਬ ਦੇ ਲੋਕਾਂ ਦੇ ਕੋਲ, ਉਹਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਆਪਸ਼ਨ ਜਾਂ ਪੰਜਾਬ ਦੀ ਖੇਤਰੀ ਧਿਰ ਸੀ, ਉਹ ਸ਼੍ਰੋਮਣੀ ਅਕਾਲੀ ਦਲ ਹੈ ਤੇ ਉਹਦੀ ਖਿੱਚੋਤਾਣ ਲਗਾਤਾਰ ਜਾਰੀ ਹੈ। ਤੇ ਉਹ ਜਿਹੜੇ ਤਾਂ ਇਹ ਜਿਹੜੇ ਸਿੰਘ ਸਾਹਿਬਾਨਾਂ ਦੇ ਵੱਲੋਂ ਜਦੋਂ ਇਹਨਾਂ ਨੇ ਸਪਸ਼ਟੀਕਰਨ ਮੰਗੇ ਨੇ, ਹੁਣ ਜਿਹੜੇ ਤਾਂ ਹੈਗੇ ਨੇ ਇਹਨਾਂ ਦੇ ਨਾਲ ਦੇ, ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਲੋਕ, ਉਹ ਤਾਂ ਸਪਸ਼ਟੀਕਰਨ ਦੇ ਰਹੇ ਨੇ ਕਿ ਜਨਰਲੀ ਮੋਸਟਲੀ ਉਹਨਾਂ ਦੀ ਗੱਲ ਜਿੰਨੀ ਕੁ ਸਾਹਮਣੇ ਆ ਰਹੀ ਹੈ ਕਿ ਜੋ ਵੀ ਸਾਡੇ ਤੋਂ ਭੁੱਲਾਂ ਚੁੱਕਾਂ ਹੋਈਆਂ ਉਹਦੇ ਲਈ ਮੁਆਫੀ ਦੇ ਦੇ ਦਿਓ। ਤੇ ਜਿਹੜੇ ਦੂਸਰੇ ਪਾਸੇ ਦੇ ਨੇ, ਸੁਧਾਰ ਲਹਿਰ ਵਾਲੇ ਨੇ ਜਾਂ ਬਾਗੀ ਅਕਾਲੀ ਨੇ, ਉਹ ਜਿਹੜਾ ਕੱਲ੍ਹ ਬੀਬੀ ਜਗੀਰ ਕੌਰ ਹੋਣਾਂ ਨੇ ਵੀ ਕਾਫੀ ਗੱਲਾਂ ਬਾਤਾਂ ਕੀਤੀਆਂ ਜਾਂ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਕਿਹਾ ਵੀ ਇਹਨਾਂ ਨੇ ਜਿਹੜੇ ਕੈਬਨਿਟ ਦੇ ਵਿੱਚ ਫੈਸਲੇ ਲਏ, ਅਸੀਂ ਤਾਂ ਉਹਦੇ ਵਿੱਚ ਹੈ ਨਹੀਂ ਸੀ। ਇੱਕ ਉਹਨਾਂ ਨੂੰ ਕਿਹਾ ਵੀ ਇਜ਼ਹਾਰ ਆਲਮ ਲਾਉਣ ਦੇ ਵਿੱਚ ਦੀ ਸਾਨੂੰ ਖਬਰ ਸੀਗੀ। ਬੀਬੀ ਜਗੀਰ ਕੌਰ ਨੇ ਵੀ ਤਕਰੀਬਨ ਇਸੇ ਤਰੀਕੇ ਦੀ ਗੱਲ ਕੀਤੀ ਹੈ ਕਿ ਬਾਦਲ ਪਰਿਵਾਰ ਤਾਂ ਜਿਹੜਾ ਤਗੜਾ ਹੀ ਬਹੁਤ ਸੀ, ਉਹਨਾਂ ਦੇ ਤਗੜੇ ਹੋਣ ਦੇ ਚੱਲਦਿਆਂ ਹੀ ਤਾਂ ਮੈਨੂੰ ਬਾਅਦ ਵਿੱਚ ਜਿਹੜਾ ਪਾਰਟੀ ਦੇ ਵਿੱਚੋਂ ਜਿਹੜਾ ਮੈਨੂੰ ਜਾਂ ਮੰਤਰੀ ਪਦ ਮੈਂ ਨਹੀਂ ਜ਼ਿਆਦਾ ਲੰਬਾ ਸਮਾਂ ਉਹਦੇ 'ਤੇ ਰਹਿ ਸਕੀ। ਸੋ ਇਹ ਜਿਹੜਾ ਵੀ ਇਹ ਮੈਨੂੰ ਲੱਗਦਾ ਇਹ ਵੀ ਇਹਨਾਂ ਦੇ ਲਈ ਪ੍ਰੋਬਲਮੈਟਿਕ ਹੀ ਹੋ ਜਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਈ। ਚਲੋ ਜਿਹੜੇ ਇਹਨਾਂ ਦੇ ਹੁਣ ਜਿਹੜੇ ਜਿੱਦਾਂ ਕਲੇਰ ਸਾਹਿਬ ਆ ਜਾਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਜਿਹੜੇ ਲੋਕ ਆ, ਜਿਹੜੇ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਜਿਹੜੇ ਬਾਗੀਆਂ ਦੇ ਵੱਲੋਂ ਜਾਂ ਜਿਹੜੇ ਸੋ ਕਾਲਡ ਜਿਹੜੇ ਸੁਧਾਰ ਲਹਿਰ ਵਾਲਿਆਂ ਦੇ ਵੱਲੋਂ ਜਿਹੜਾ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਇਹ ਵੀ ਨਾਲ ਹੁੰਦੇ ਸੀ ਸਾਡੇ ਜਦੋਂ ਇਹ ਫੈਸਲੇ ਲਏ ਆ। ਤੇ I think ਜੇਕਰ ਉਹ ਇੱਦਾਂ ਕਰ ਵੀ ਲੈਣਗੇ, ਇੱਕ ਇੱਕ ਮਿੰਟ ਲਈ ਆਪਾਂ ਸੋਚੀਏ ਕਿ ਉਹ ਜਿਹੜੇ ਉਹਨਾਂ 'ਤੇ ਵੀ ਜੇਕਰ ਇਲਜ਼ਾਮ ਲੱਗਦਾ ਜਿਹੜੇ ਨਾਲ ਵਾਲੇ ਸੀ, ਜਿਹੜੇ ਬਾਗੀ ਅਕਾਲੀ ਆ, ਤੇ ਉਹਦਾ ਵੀ ਮੇਨ, ਜਿੱਦਾਂ ਉਹ ਇੰਗਲਿਸ਼ 'ਚ ਕਹਿੰਦੇ ਹੁੰਦੇ "buck stops with the leader", ਵੀ ਇਹ ਮੇਨ ਤਾਂ ਗੱਲ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ ਰੁਕਣੀ ਆ। ਜੇਕਰ ਉਹਨਾਂ ਦੀਆਂ ਵੀ ਕੋਈ ਗਲਤੀਆਂ ਆ, ਮੇਨ ਉਹਨਾਂ ਦੇ ਆਗੂ ਤਾਂ ਜਿਹੜੇ ਆ ਫਿਰ ਸੁਖਬੀਰ ਸਿੰਘ ਬਾਦਲ ਹੀ ਆਉਂਦੇ ਆ ਉੱਪਰੋਂ, ਚਾਹੇ ਪਾਰਟੀ ਦੀ ਜਿਹੜੀ ਹਾਇਰਾਰਕੀ ਦੇ ਵਿੱਚੋਂ ਤੇ ਚਾਹੇ ਜਿਹੜਾ ਸਰਕਾਰ ਦੇ ਵਿੱਚੋਂ ਵੀ ਡਿਪਟੀ ਮੁੱਖ ਮੰਤਰੀ ਉਹ ਸੀ। ਸੋ ਇਹ ਕਹਾਣੀ ਇਹਨਾਂ ਦੇ ਲਈ ਕਹਿ ਲਓ ਕਿ ਮੁਸ਼ਕਲ ਹੀ ਹੁੰਦੀ ਜਾ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਈ। ਬਾਕੀ ਪੰਜਾਬ ਦੀਆਂ ਤੇ ਇੰਡੀਆ ਦੀਆਂ ਜਾਂ ਬਾਕੀ ਦੁਨੀਆ ਦੀਆਂ ਜਿਹੜੀਆਂ ਪੋਲਿਟਿਕਸ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰਦੇ ਰਵਾਂਗੇ ਤੇ ਯੂਐਸ ਦੀ ਪੋਲਿਟਿਕਸ ਦੇ ਵਿੱਚ ਅੱਜ ਕੱਲ੍ਹ ਤੋਂ ਹੀ ਬੜੀਆਂ ਜਿਹੜੀਆਂ ਦਿਲਚਸਪੀਆਂ ਬਣਨ ਜਾ ਰਹੀਆਂ ਨੇ, ਉਹਦੇ ਬਾਬਤ ਵੀ ਤੁਹਾਡੇ ਨਾਲ ਗੱਲ ਕਰਦੇ ਹਾਂ। ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।